ਛੋਟੇ ਸ਼ੁਭ ਦੀਆਂ ਨਵੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸਿੱਧੂ ਫੈਮਿਲੀ ਨੇ ਕੱਟਿਆ ਕੇਕ ਅਤੇ ਪੂਰੀ ਜਾਣਕਾਰੀ ਜਾਣਨ ਦੇ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਮਾਤਾ ਚਰਨ ਕੌਰ ਜੀ ਨੇ ਕਿਹਾ ਕਿ ਤੁਹਾਡੀਆਂ ਅਰਦਾਸਾਂ ਦੇ ਨਾਲ ਅਤੇ ਵਾਹਿਗੁਰੂ ਦੀ ਮਿਹਰ ਦੇ ਨਾਲ ਅੱਜ ਸਾਡੀ ਹਵੇਲੀ ਦੇ ਵਿੱਚ ਰੰਗ ਭਾਗ ਲੱਗੇ ਨੇ ਤੇ ਸਾਡਾ ਸਿੱਧੂ ਅੱਜ ਫੇਰ ਵਾਪਸ ਆ ਗਿਆ। ਮਾਤਾ ਚਰਨ ਕੌਰ ਜੀ ਨੇ ਕਿਹਾ ਕਿ ਸਤਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਛੋਟੇ ਸ਼ੁਭ ਦਾ ਜਨਮ ਹੋਇਆ ਸੀ ਅਤੇ ਸਾਡੀ ਹਵੇਲੀ ਦੇ ਵਿੱਚ ਰੰਗ ਭਾਗ ਲੱਗੇ ਸੀ। ਤੁਹਾਡੇ ਸਾਰਿਆਂ ਲਈ ਅਤੇ ਸਾਡੇ ਲਈ ਇਹ ਦਿਨ ਬਹੁਤ ਹੀ ਭਾਗਾਂ ਵਾਲਾ ਸੀ। ਛੋਟੇ ਸਿੱਧੂ ਦੇ ਭਾਵੇਂ ਜਨਮ ਦਿਨ ਵਿੱਚ ਥੋੜ੍ਹੇ ਹੀ ਦਿਨ ਰਹਿ ਗਏ ਨੇ, ਪਰ ਸਿੱਧੂ ਬਾਈ ਦੇ ਫੈਨ ਹਵੇਲੀ ਦੇ ਵਿੱਚ ਕੇਕ ਲੈ ਕੇ ਪਹੁੰਚ ਰਹੇ ਨੇ ਅਤੇ ਬਹੁਤ ਹੀ ਖੁਸ਼ੀਆਂ ਮਨਾ ਰਹੇ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ ਜੋ ਕਿ ਸਿੱਧੂ ਬਾਈ ਦੀ ਫੈਮਿਲੀ ਨੂੰ ਵਧਾਈ ਦੇ ਦਿੱਤੀ ਜਾ ਰਹੀ ਹੈ ਤੇ ਮਾਤਾ ਚਰਨ ਕੌਰ ਜੀ ਅਤੇ ਬਾਪੂ ਬਲਕੌਰ ਜੀ ਕੱਟ ਰਹੇ ਨੇ ਕੇਕ। ਤੁਸੀਂ ਵੀ ਦੇਖੋ ਇਹ ਤਸਵੀਰਾਂ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਮਾਤਾ ਚਰਨ ਕੌਰ ਜੀ ਵੀ ਕੱਟ ਰਹੇ ਨੇ ਕੇਕ। ਤੁਸੀਂ ਵੀ ਦੇਖੋ ਇਹ ਤਸਵੀਰਾਂ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਆਪਾਂ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਛੋਟੇ ਸ਼ੁਭ ਨੂੰ ਅਤੇ ਸਿੱਧੂ ਫੈਮਿਲੀ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਛੋਟੇ ਸ਼ੁਭ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਕੌਣ ਕੌਣ ਪਹੁੰਚ ਰਿਹਾ ਛੋਟੇ ਸ਼ੁਭ ਦੇ ਜਨਮ ਦਿਨ ਤੇ, ਆਪਣੀ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਕਮੈਂਟ ਦੇ ਵਿੱਚ ਹੈਪੀ ਬਰਥਡੇ ਸਿੱਧੂ ਜ਼ਰੂਰ ਲਿਖ ਦਿਓ। ਧੰਨਵਾਦ।